BJP ਦੇ ਨਾਲ ਗੱਠਜੋੜ ਕਰਕੇ ਤੇ ਧੱਕੇਸ਼ਾਹੀ ਦੇ ਇਲਜ਼ਾਮਾਂ ਦੇ ਵਿਚਕਾਰ ਆਖਰਕਾਰ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਵਿੱਚ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਗਈ ਹੈ। ਬਾਹਰ ਕਾਂਗਰਸੀ ਧਰਨਾ ਦੇ ਰਹੇ ਸਨ ਤੇ ਅੰਦਰ ਮੇਅਰ ਦੀ ਚੋਣ ਹੋ ਰਹੀ ਸੀ। ਵਧੇਰੇ ਜਾਣਕਾਰੀ ਆਉਣੀ ਬਾਕੀ ਹੈ, ਪਰ ਜੋ ਜਾਣਕਾਰੀ ਆਈ ਹੈ ਕਿ ਆਮ ਆਦਮੀ ਪਾਰਟੀ ਨੇ ਮੋਤੀ ਭਾਟੀਆ ਦੇ ਨਾਂ ਦੇ ਨਾਲ ਜਿਹੜਾ ਆਪਣਾ ਮੇਅਰ ਦੀ ਕੁਰਸੀ ਤੇ ਕਬਜ਼ਾ ਕਰ ਲਿਆ ਹੈ। ਜਾਣਕਾਰੀ ਦੇ ਅਨੁਸਾਰ ਜਤਿੰਦਰ ਸਿੰਘ ਮੋਤੀ ਭਾਟੀਆ ਆਮ ਆਦਮੀ ਪਾਰਟੀ ਦੀ ਤਰਫੋਂ ਅੰਮ੍ਰਿਤਸਰ ਦੇ ਨਵੇਂ ਮੇਅਰ ਬਣ ਗਏ ਨੇ। ਉਹਨਾਂ ਤੋਂ ਇਲਾਵਾ ਪ੍ਰਿਯੰਕਾ ਸ਼ਰਮਾ ਸੀਨੀਅਰ ਡਿਪਟੀ ਮੇਅਰ ਅਤੇ ਅਨੀਤਾ ਰਾਣੀ ਡਿਪਟੀ ਮੇਅਰ ਬਣ ਗਈਆਂ ਨੇ। ਪਚਾਸੀ ਵਾਰਡਾਂ ਵਾਲੀ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ ਛਿਆਲੀ ਜਿਹੜਾ ਉਹ ਕੌਂਸਲਰਾਂ, ਕਾਰਪੋਰੇਟਰਾਂ ਦਾ ਬਹੁਮਤ ਚਾਹੀਦਾ ਸੀਗਾ, ਉਸ ਦੇ ਵਿੱਚੋਂ ਚਾਲੀ ਕਾਂਗਰਸ ਕੋਲ ਸੀ, ਆਮ ਆਦਮੀ ਪਾਰਟੀ ਦੇ ਚੌਵੀ ਸੀ, ਜਿਸ ਤੋਂ ਇਲਾਵਾ ਸੱਤ ਆਜ਼ਾਦ ਤੇ ਦੋ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਭਾਜਪਾ ਦੇ ਜਿਹੜੇ ਕੌਂਸਲਰ ਨੇ, ਉਹਨਾਂ ਨੇ ਸਮਰਥਨ ਦਿੱਤਾ। ਕਾਂਗਰਸ ਇੱਕ ਆਜ਼ਾਦ ਚਾਲੀ ਦੇ ਨਾਲ ਇਕਤਾਲੀ ਹੋਣ ਦਾ ਦਾਅਵਾ ਕਰ ਰਹੀ ਸੀ। ਬੜੀ ਲੰਬੀ ਕਸ਼ਮਕਸ਼ ਹੈ। ਚਾਰ ਵਜੇ ਮੀਟਿੰਗ ਸ਼ੁਰੂ ਹੋਣੀ ਸੀ, ਚਾਰ ਵੱਜ ਕੇ ਪੰਤਾਲੀ ਮਿੰਟ ਹੋਏ ਹੈ, ਇੰਨੇ ਵਿੱਚ ਫੈਸਲਾ ਆ ਗਿਆ। ਸਹੁੰ ਕਦੋਂ ਚੁੱਕੀ ਗਈ, ਸਾਰਾ ਕੁਝ, ਸਾਰਾ ਸਿਸਟਮ ਜਿਹੜਾ ਹੈ, ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਕਾਂਗਰਸ ਬਾਹਰ ਜਿਹੜਾ ਉਹ ਧਰਨੇ ਤੇ ਬੈਠੀ ਹੈ। ਰਾਜਾ ਵੜਿੰਗ ਪੀਪੀਸੀ ਪ੍ਰੈਜ਼ੀਡੈਂਟ, ਵਿਰੋਧੀ ਧਿਰ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੰਤਰੀ ਤੇ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਫਤਿਹਜੰਗ ਸਿੰਘ ਬਾਜਵਾ, ਮਾਫ ਕਰਨਾ, ਤ੍ਰਿਪਤਜਿੰਦਰ ਸਿੰਘ ਬਾਜਵਾ, ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ, ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਸਣੇ ਵੱਡੇ ਕਾਂਗਰਸੀ ਆਗੂ ਧਰਨੇ ਤੇ ਬੈਠੇ ਨੇ। ਇਲਜ਼ਾਮ ਨੇ ਕਿ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੈ। ਪੁਲਿਸ ਇਹ ਧੱਕੇਸ਼ਾਹੀ ਜਿਹੜੀ ਧੱਕੇ ਮਾਰਦੀ ਹੋਈ ਪੁਲਿਸ ਤਾਂ ਦੇਖੀ ਗਈ ਹੈ। ਖੁਦ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਰਾਜਾ ਵੜਿੰਗ ਨੂੰ ਧੱਕੇ ਮਾਰਦੇ ਪਾਸੇ ਕਰਦੇ ਹੋਏ ਦੇਖੇ ਗਏ ਹੈ। ਕਾਂਗਰਸ ਦਾ ਇਲਜ਼ਾਮ ਹੈ। ਜੇਕਰ ਇਹਨਾਂ ਇਲਜ਼ਾਮਾਂ ਦੇ ਵਿੱਚ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਬਣਾਇਆ, ਤਾਂ ਇਹ ਚੋਣ ਕੰਟਰੋਵਰਸ਼ੀਅਲ ਹੈ, ਕਹਿ ਲਈਏ ਕਿ ਜਿਹੜੀ ਇੱਕ ਤਰ੍ਹਾਂ ਨਾਲ ਇਸ ਚੋਣ ਦੇ ਉੱਤੇ ਸਵਾਲੀਆ ਨਿਸ਼ਾਨ ਨੇ। ਉਧਰ ਰਾਜਾ ਵੜਿੰਗ ਹਾਈ ਕੋਰਟ ਜਾਣ ਦੀ ਗੱਲ ਵੀ ਕਹਿੰਦੇ ਹੋਏ ਸੁਣਾਈ ਦਿੰਦੇ ਨੇ।